ਧੰਨ ਬਾਬਾ ਫਰੀਦ ਸਾਹਿਬ ਜੀ ਜ਼ਿਕਰ ਕਰਦੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਨਕਸ਼ਾ ਬਣਾਇਆ ਉਹਨਾਂ। ਸਾਰੀ ਦੁਨੀਆ ਮਹਾਰਾਜ ਕਹਿੰਦੇ ਜਿਹਨੂੰ ਮਰਜ਼ੀ ਪੁੱਛ ਲਓ ਦੁਖੀ ਆ, ਅੱਖਾਂ 'ਚ ਪਾਣੀ ਹੈ, ਚਿੰਤਾ ਦੇ ਵਿੱਚ ਬੰਦਾ ਤੁਰਿਆ ਫਿਰਦਾ ਏ। ਔਰ ਉਹਨਾਂ ਨੇ ਕਰੀਬ ਸਾਢੇ ਛੇ ਸੌ ਸੱਤ ਸੌ ਸਾਲ ਪਹਿਲਾਂ ਉਹਨਾਂ ਦੇ ਮੁਖੜੇ 'ਚੋਂ ਇਹ ਗੁਰਬਾਣੀ ਆਗਾਜ਼ ਹੋਈ, ਜਿਹਨੂੰ ਆਪਾਂ ਧੁਰ ਕੀ ਬਾਣੀ ਕਹਿੰਦੇ। ਉਹ ਜੋ ਅੱਜ ਸਾਡੇ ਨਾਲ ਬੀਤ ਰਿਹਾ ਏ, ਉਹਨਾਂ ਪਹਿਲਾਂ ਹੀ ਬਾਣੀ 'ਚ ਦਰਜ ਕਰਤਾ। ਉਹ ਕਹਿੰਦੇ ਬਾਬਾ ਫਰੀਦ ਸਾਹਿਬ ਜੀ ਇੱਕ ਮੰਜੇ ਦਾ ਜ਼ਿਕਰ ਕਰਦੇ ਆ ਗੁਰੂ ਸਾਹਿਬ ਕੋ, ਕਹਿੰਦੇ ਸਾਰੀ ਸ੍ਰਿਸ਼ਟੀ ਕੀ ਅਮਰੀਕਾ, ਕੈਨੇਡਾ, ਕੈਨੇਡਾ, ਜਿੱਧਰ ਨੂੰ ਮਰਜ਼ੀ ਚੱਲ ਜਾਓ, ਸਾਰੇ ਪਾਸੇ ਇਹ ਮੰਜਾ ਤੁਹਾਨੂੰ ਮਿਲੂਗਾ। ਕਿਹੜਾ ਮੰਜਾ? ਬੜੇ ਸੁੰਦਰ ਫਰਮਾਨ ਕਰਕੇ ਉਹ ਕਹਿੰਦੇ ਆ, ਜਿਸ ਮੰਜੇ ਦੇ ਪਾਵੇ ਤੇ ਬਾਹੀਆਂ ਉਹ ਚਿੰਤਾ ਏ, ਤੇ ਜਿਹੜਾ ਉੱਪਰ ਵਾਣ ਹੈ ਉਹ ਦੁੱਖ ਨੇ, ਤੇ ਜਿਹੜੀ ਉੱਤੇ ਤਲਾਈ ਹੈ ਉਹ ਹੌਕੇ ਨੇ। ਬੜੇ ਪਿਆਰ ਦੇ ਵਿੱਚ ਉਹ ਫਰਮਾਨ ਕਰਦੇ, ਫਰੀਦਾ ਚਿੰਤ ਖਟੋਲਾ ਵਾਣ ਦੁੱਖ, ਬਿਰਹਿ ਵਿਛਾਵਣ ਲੇਫ, ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਹੁਣ ਹਰ ਬੰਦੇ ਦੀ ਪ੍ਰੋਬਲਮ ਹੈ, ਜਿਹਨੂੰ ਪੁੱਛੋਗੇ ਦੁਖੀ ਹੈ, ਚਿੰਤਾ ਹੈ, ਅੱਖਾਂ 'ਚ ਪਾਣੀ ਆ ਜਾਂਦਾ ਵੀ ਕੁਛ ਨਹੀਂ ਹੈਗਾ। ਤੇ ਬਾਬਾ ਜੀ ਦੀ ਬਾਣੀ ਅੰਦਰ ਇਹ ਫਰਮਾਨ ਆਉਂਦਾ ਏ ਕਿ ਜਿਹੜੇ ਮੰਜੇ ਤੇ ਸਾਰੀ ਦੁਨੀਆ ਪਰਮੇਸ਼ਰ ਜੀ ਨੇ ਲੰਮੇ ਪਾਈ ਆ, ਉਹ ਮੰਜਾ ਕਾਹਦਾ ਬਣਿਆ ਏ? ਚਿੰਤਾ ਦੇ ਪਾਵੇ ਆ। ਹੁਣ ਜਿਹਨੂੰ ਮਰਜ਼ੀ ਵੇਖ ਲਓ, ਕੋਈ ਨਾ ਕੋਈ ਚਿੰਤਾ ਵੜ ਵੜ ਖਾਂਦੀ ਆ। ਗੱਜ ਕੇ ਆਖੋ ਸਤਨਾਮ। ਦੂਸਰਾ ਦੁੱਖ, ਇੱਕ ਦੁੱਖ ਹਟਦਾ ਦੂਜਾ ਲੱਗ ਜਾਂਦਾ, ਦੂਜਾ ਹਟਦਾ ਤੀਜਾ ਲੱਗ ਜਾਂਦਾ, ਤੇ ਤੀਸਰਾ ਹੌਕੇ ਵੀ ਭਾਵੇਂ ਕੋਈ ਪੜ੍ਹਿਆ, ਭਾਵੇਂ ਅਨਪੜ੍ਹ ਹੈ, ਭਾਵੇਂ ਗਰੀਬ ਹੈ ਤੇ ਭਾਵੇਂ ਕਰੋੜਪਤੀ। ਹੁਣ ਸਾਡਾ ਵਾਹ ਪੈਂਦਾ, ਅਸੀਂ ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਹਾਂ, ਜੇ ਕਹੀਏ ਵੀ ਗਰੀਬ ਬੰਦਾ ਦੁਖੀ ਤੇ ਅਮੀਰ ਅਮੀਰ ਉਦੋਂ ਜ਼ਿਆਦਾ ਜੇ ਆਖੋ ਸਤਨਾਮ ਸ੍ਰੀ। ਸੋ ਮਹਾਰਾਜ ਬਾਬਾ ਫਰੀਦ ਸਾਹਿਬ ਜੀ ਨੇ ਆਵਾਜ਼ ਮਾਰੀ ਆਪਣੇ ਖੁਦਾ ਨੂੰ। ਉਹ ਕਹਿੰਦੇ ਚਿੰਤ ਖਟੋਲਾ ਵਾਣ ਦੁੱਖ, ਬਿਰਹਿ ਵਿਛਾਵਣ ਲੇਫ, ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ। ਕਿ ਮਹਾਰਾਜ ਸਾਡੇ ਵੱਲੇ ਨਜ਼ਰ ਕਰੋ, ਨਾ ਤੇ ਸਾਡੀ ਚਿੰਤਾ ਮੁੱਕਦੀ, ਨਾ ਸਾਡੇ ਦੁੱਖ ਮੁੱਕ ਰਹੇ ਆ, ਤੇ ਨਾ ਸਾਡੇ ਹੌਕੇ ਬੰਦਾ ਮੁੱਕ ਜਾਂਦਾ। ਆਖੋ ਸਤਨਾਮ ਸ੍ਰੀ। ਆ ਜਿੱਥੇ ਤਸਵੀਰ ਲੱਗੀ ਵੇਖ ਲਓ, ਵਾਰੀ ਵਾਰੀ ਸਭ ਦੀ ਇੱਥੇ ਲੱਗਣੀ ਹੈ, ਪਤਾ ਫੇਰ ਨਹੀਂ ਲੱਗਦਾ ਬੰਦੇ ਨੂੰ।
ਬਸ ਓਨਾ ਕੁ ਚਿਰ ਸੁਣ ਕੇ ਨਾ ਰਹਿੰਦਾ, ਫਿਰ ਉਤਨਾ ਹੀ ਹੋ ਜਾਂਦਾ ਏ। ਤਾਂ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ kirtan ਦੀ ਦਾਤ ਦਿੱਤੀ, ਗੁਰਮੁਖਾਂ ਨੇ kirtan ਕੀਤਾ। ਮਹਾਰਾਜ ਸਾਹਿਬ ਜੀ ਕਹਿੰਦੇ ਚੱਲ ਮਰਦਾਨਾ, ਤੂੰ ਅਸਾਂ ਤੋਂ ਭਲੀ ਵਸਤ ਮੰਗੀ, ਕਿਉਂਕਿ ਭਾਈ ਸਾਹਿਬ ਨੇ ਕੋਈ ਘਰ ਨਹੀਂ ਮੰਗਿਆ, ਪੁੱਤ ਨਹੀਂ ਮੰਗੇ, ਕੋਈ ਮਾਇਆ, ਕੋਈ ਵੀਜ਼ਾ, ਕੋਈ ਤੰਦਰੁਸਤੀ, ਸਿਰਫ ਇੱਕੋ ਚੀਜ਼ ਕਹੀ, ਬਾਬਾ ਮੇਰੀ ਝੋਲੀ 'ਚ ਉਹ ਦਾਤ ਪਾ ਦੇ ਜਿਹੜੀ ਮੜੀਆਂ ਤੋਂ ਬਾਅਦ ਵੀ ਨਾਲ ਜਾਵੇ। ਆਖੋ ਸਤਨਾਮ ਸ੍ਰੀ। ਹੁਣ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਾਂਗੇ ਤੇ ਮੜੀਆਂ ਤੱਕ ਤੇ ਸਰੀਰ ਹੀ ਜਾਂਦਾ। ਕਹਿੰਦੇ ਤਿੰਨ ਸੱਜਣ ਹੈ ਬੰਦੇ ਦੇ, ਆਖੋ ਸਤਨਾਮ ਸ੍ਰੀ। ਤਿੰਨ ਸੱਜਣ ਹੈ ਬੰਦੇ ਦੇ, ਕਿਹੜੇ ਕਿਹੜੇ? ਤੁਸੀਂ ਹੁੰਗਾਰਾ ਦੇਣਾ ਏ। ਪਹਿਲਾ ਸੱਜਣ ਉਹ ਹੈ ਜਿਹੜਾ ਰੋਜ਼ ਮਿਲਦਾ, ਰੋਜ਼ ਕੋਲੇ ਹੈ। ਦੂਸਰੇ ਸੱਜਣ ਕਿਹੜੇ ਹੈ? ਜਿਹੜੇ ਚੌਵੀ ਘੰਟਿਆਂ 'ਚ ਮਿਲਦੇ, ਆਖੋ ਸਤਨਾਮ ਸ੍ਰੀ। ਤੇ ਤੀਸਰਾ ਸੱਜਣ ਜਿਹੜਾ ਹੈ ਉਹ ਮਹੀਨੇ ਮੱਸਿਆ ਮਿਲਦਾ। ਤੇ ਜਦੋਂ ਭਾਈ ਸਾਹਿਬ ਨੂੰ ਸੱਦਾ ਆਇਆ, ਆਉਣਾ ਹੀ ਹੈ, ਕਿਉਂਕਿ ਬਾਣੀ ਕਹਿੰਦੀ ਸਭਨਾ ਮਰਨਾ ਆਇਆ, ਵਿਛੋੜਾ ਸਭਨਾ ਪੁੱਛੋ ਜਾਏ ਸਿਆਣਿਆ, ਆਗੇ ਮਿਲਣਾ ਕਿ ਨਾ। ਤਿੰਨ ਸੱਜਣ ਆਪਣੇ ਹੈ, ਇੱਕ ਜਿਹੜਾ ਹਰ ਵੇਲੇ ਆਪਣੇ ਕੋਲ ਹੈ, ਦੂਸਰਾ ਜਿਹੜਾ ਚੌਵੀ ਘੰਟਿਆਂ 'ਚ ਮਿਲਦੇ ਆ, ਤੇ ਤੀਸਰਾ ਮਹੀਨੇ ਮੱਸਿਆ। ਹੁਣ ਪਛਾਣੋ ਇਹ ਕਿਹੜੇ ਕਿਹੜੇ ਆ, ਗੱਜ ਕੇ ਆਖੋ ਸਤਨਾਮ। ਉੱਥੇ ਇੱਕ ਸਵਾਲ ਹੈ ਕਿ ਕਈ ਵਾਰੀ ਜ਼ਿੰਦਗੀ 'ਚ ਬੰਦੇ ਨੇ ਕਦੇ ਵੀ kirtan ਨਹੀਂ ਸੁਣਿਆ ਹੁੰਦਾ, ਨਾ ਕਦੇ ਗੁਰਦੁਆਰੇ ਗਿਆ ਹੁੰਦਾ, ਨਾ ਕਦੇ ਸਿਮਰਨ ਕੀਤਾ, ਕਿਉਂਕਿ ਧੰਦੇ ਹੀ ਇੰਨੇ ਆ, ਧੰਦੇ ਦੇ ਵਿੱਚ ਆਪਾਂ ਸਾਰੇ ਫਸ ਗਏ ਆ। ਜਿਵੇਂ ਰੋਜ਼ ਆਪਾਂ ਯਾਦ ਕਰਦੇ ਹਾਂ, ਤਿਤ ਸਰਵਰੜੈ ਭਈ ਲੈ ਨਿਵਾਸਾ। ਹਜ਼ੂਰ ਮਹਾਰਾਜ ਕਹਿੰਦੇ ਭਾਈ ਮਰਦਾਨਾ, ਇਹ ਸੰਸਾਰ ਇੱਕ ਸਮੁੰਦਰ ਹੈ, ਇੱਕ ਬੜਾ ਵੱਡਾ ਸਰੋਵਰ ਹੈ, ਤੇ ਇਹਦੇ ਵਿੱਚ ਪਾਣੀ ਪਾਵਕ ਤਿਨਹਿ ਕੀਆ। ਪਾਣੀ ਸਰੂਪ ਅੱਗ ਜਿਹੜੀ ਹੈ ਉਹ ਦਿਨੇ ਰਾਤ ਵਰਤ ਰਹੀ ਹੈ, ਤੇ ਮੋਹ ਰੂਪੀ ਜਿਹੜਾ ਪੈਰਾਂ ਨੂੰ ਸੰਗਲ ਹੈ ਜੀਵ ਦੇ, ਹੁਣ ਮੋਹ ਹੀ ਹੈ ਘਰ ਦਾ, ਬੱਚਿਆਂ ਦਾ, ਪਰਿਵਾਰ ਦਾ, ਘਰ ਵਾਲੀ ਦਾ, ਆਪਣੀ ਜਾਇਦਾਦ ਦਾ। ਇਸ ਮੋਹ 'ਚ ਆਪਾਂ ਸਾਰੇ ਦਿਨੇ ਰਾਤ ਫਸੇ ਪਏ ਹਾਂ। ਕਦੇ ਵੀ ਬੰਦਾ ਸੇਵਾ ਨਹੀਂ ਕਰਦਾ, ਸਿਮਰਨ, ਜਿਹਨੂੰ ਵੀ ਕਹਿ ਦਿਓ ਕਹੇਗਾ ਜੀ ਟਾਈਮ ਹੀ ਨਹੀਂ ਲੱਗਦਾ, ਮੇਰੇ ਘਰ ਦਾ ਹੀ ਨਹੀਂ ਸਰਦਾ, ਮੈਂ ਕੀ ਕਰਾਂ। ਪਰ ਬਾਣੀ ਕਹਿੰਦੀ ਭਲਿਆ ਤੂੰ ਚਾਰ ਪੰਜ ਚੀਜ਼ਾਂ ਬਦਲੇ ਆਪਣਾ ਜੀਵਨ ਜਿਹੜਾ ਉਹ ਬਸਰ ਕਰ ਲਿਆ।
ਪਰ ਹੁਣ ਅੰਤ ਸਮੇਂ ਜਦੋਂ ਮਰਗ ਹੁੰਦੀ ਹੈ, ਚਲਾਣਾ ਹੁੰਦਾ ਹੈ, ਤੇ ਫਿਰ kirtan ਨੂੰ ਯਾਦ ਕੀਤਾ ਜਾਂਦਾ। ਗੁਰੂ ਸਾਹਿਬ ਮਹਾਰਾਜ ਦੀ ਗੁਰਬਾਣੀ ਨੂੰ ਆਪਾਂ ਯਾਦ ਕਰਦੇ ਹਾਂ। ਇਹ kirtan ਦੀ ਦਾਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਡੀ ਝੋਲੀ ਪਾਈ। ਭਾਈ ਮਰਦਾਨਾ ਜੀ ਨੂੰ ਜਿਨ੍ਹਾਂ ਨੇ ਆਖਿਆ, ਬਾਬਾ ਅੱਜ ਤੇਰੀ ਮੇਰੇ ਤੇ ਖੁਸ਼ੀ ਹੈ ਤੇ ਕਿਰਪਾ ਕਰ ਮੇਰੀ ਝੋਲੀ ਦੇ ਵਿੱਚ ਕੋਈ ਏਦਾਂ ਦੀ ਵਸਤੂ ਪਾ ਦੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੋਈ ਏਦਾਂ ਦੀ ਦਾਤ ਮੈਨੂੰ ਦੇ ਜਿਹੜੀ ਲੋਕ ਵਿੱਚ ਵੀ ਕੰਮ ਆਵੇ ਤੇ ਪਰਲੋਕ ਵਿੱਚ ਵੀ ਕੰਮ ਆਵੇ। ਤੇ ਸਤਿਗੁਰੂ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਮੁਸਕਰਾ ਕੇ ਕਹਿਣ ਲੱਗੇ, ਮਰਦਾਨਾ ਤੈਂ ਭਲੀ ਬਾਤ ਕੀਤੀ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਸੋਨਾ ਮੰਗਦਾ, ਕੋਈ ਧਨ ਮੰਗਦਾ ਹੈ, ਪਰ ਭਾਈ ਸਾਹਿਬ ਜੀ ਤੁਸਾਂ ਨੇ ਭਲੀ ਚੀਜ਼ ਮੰਗੀ ਹੈ। ਤੁਸਾਂ ਨੇ ਆਪਣੇ ਮੁਖੜੇ ਚੋਂ ਆਖਿਆ ਕਿ ਬਾਬਾ ਅਸਾਂ ਦੀ ਝੋਲੀ 'ਚ ਉਹ ਚੀਜ਼ ਪਾ ਦੇ ਜਿਹੜੀ ਲੋਕ ਵਿੱਚ ਵੀ ਕੰਮ ਆਵੇ ਤੇ ਪਰਲੋਕ ਵਿੱਚ ਵੀ ਆਵੇ। ਤੇ ਫਿਰ ਮਹਾਰਾਜ ਸਾਹਿਬ ਜੀ ਨੇ ਭਾਈ ਸਾਹਿਬ ਨੂੰ ਆਖਿਆ, ਜਾ ਮਰਦਾਨਿਆ, ਅੱਜ ਤੈਨੂੰ ਉਹ ਤੋਹਫਾ ਦੇਣਾ ਏ, ਲੋਕੀ ਉਹ ਕਮਾਈ ਕਰਦੇ ਨੇ, ਉਹ ਚੀਜ਼ਾਂ ਇਕੱਠੀਆਂ ਕਰਦੇ ਨੇ ਜਿਹੜੀਆਂ ਛੱਡ ਕੇ ਜਾਣੀਆਂ, ਪਰ ਤੂੰ ਇੱਦਾਂ ਦਾ ਸਰੋਤਾ ਏ, ਤੂੰ ਇੱਦਾਂ ਦੀ ਮੰਗ ਮੰਗੀ ਹੈ ਕਿ ਬਾਬਾ ਮੈਨੂੰ ਉਹ ਚੀਜ਼ ਦੇ ਵੀ ਜਦੋਂ ਮੇਰੀ ਫੌਤ ਹੋਵੇ, ਭਾਵ ਜਿਹੜਾ ਭਾਈ ਸਾਹਿਬ ਦਾ ਅੱਜ ਦਿਨ ਹੈ ਅੰਤਮ ਅਰਦਾਸ ਦਾ, ਆਪਣੀ ਵੀ ਸਾਰਿਆਂ ਦੀ ਵਾਰੀ ਆ ਜਾਣੀ, ਆਖੋ ਸਤਨਾਮ। ਇਹ ਸੰਸਾਰ ਮੇਲੇ ਦੀ ਤਰ੍ਹਾਂ ਦੂਜੇ ਧਰਮਾਂ ਮੱਤਾਂ ਜਿਵੇਂ ਕੁਰਾਨ ਅੰਦਰ ਆਦਿਕ ਜਿਹੜੇ ਗ੍ਰੰਥਾਂ 'ਚ ਜ਼ਿਕਰ ਆਉਂਦਾ, ਕਹਿੰਦੇ ਪੰਜ ਵਾਰੀ ਮੌਤ ਜਿਹੜੀ ਗੇੜਾ ਮਾਰਦੀ ਆ, ਪੰਜ ਵਾਰੀ ਦਿਹਾੜੀ 'ਚ। ਪਰ ਗੁਰੂ ਨਾਨਕ ਸਾਹਿਬ ਨੂੰ ਪੜ੍ਹੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਫਰਮਾਨ ਕਰਦੇ, ਕਹਿੰਦੇ ਤੁਸੀਂ ਕਹਿੰਦੇ ਹੋ ਪੰਜ ਵਾਰੀ ਗੇੜਾ ਮਾਰਦੀ ਐ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਿਆ, ਉਹ ਕਹਿੰਦੇ ਉਹ ਬੈਠੀ ਤੇਰੇ ਸਿਰ ਤੇ, ਆਖੋ ਸਤਨਾਮ ਸ੍ਰੀ। ਮਹਾਰਾਜ ਸਾਹਿਬ ਕਹਿੰਦੇ ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਕਿ ਭਾਈ ਇਹ ਦੁਨੀਆ ਜਿਹੜੀ ਹੈ ਫਨਾ ਹੋ ਜਾਣ ਵਾਲੀ ਹੈ, ਸਦਾ ਕੋਈ ਵੀ ਚੀਜ਼ ਇੱਥੇ ਥਿਰ ਨਹੀਂ ਰਵੇਗੀ, ਥਿਰ ਰਵੇਗਾ ਨਾਮ, ਸਾਧੂ ਤੇ ਪਰਮੇਸ਼ਰ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਆਓ ਥੋੜਾ ਜਿਹਾ ਜਾਪ ਕਰੀਏ ਸੰਗਤ ਜੀ, ਉੱਚੀ ਬੋਲਿਓ, ਫਿਰ ਆਪ ਸੀਸਾਂ ਬਖਸ਼ਿਓ, ਸਾਰੇ ਬੋਲਿਓ ਜੀ ਵਾਹਿਗੁਰੂ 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 ਵਾਹਿਗੁਰੂ। ਸਾਰੇ ਕਿਰਪਾ ਕਰੋ ਭਾਈ।
ਭੈਣੋ ਤੁਸੀਂ ਵੀ ਵਾਹਿਗੁਰੂ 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 ਵਾਹਿ ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਅੰਦਰ ਚਾਰ ਦੁੱਖਾਂ ਦਾ ਜ਼ਿਕਰ ਕਰਦੇ ਆ, ਜਿਹਦੇ ਵਿੱਚੋਂ ਇੱਕ ਦੁੱਖ ਇਹ ਹੈ ਜਿਹੜਾ ਅੱਜ ਆਪਣੇ ਤੇ ਹੈ। ਪਾਤਸ਼ਾਹ ਕਹਿੰਦੇ ਦੁੱਖ ਵਿਛੋੜਾ। ਜਿਵੇਂ ਇੱਕ ਬੱਚਾ ਆਪਣੀ ਮਾਂ ਦੇ ਕੋਲ ਰੋਂਦਾ ਪਿਆ ਹੈ, ਮਾਂ ਨੂੰ ਕਹਿੰਦਾ ਮੇਲਾ ਵੇਖਣ ਜਾਣਾ ਏ, ਗੱਜ ਕੇ ਆਖੋ ਸਤਨਾਮ। ਬਾਪੂ ਮੇਲੇ ਚੱਲਿਆ ਏ, ਮੈਂ ਮੇਲੇ ਜਾਣਾ ਏ। ਮਾਂ ਕਹਿਣ ਲੱਗੀ ਪੁੱਤ ਤੂੰ ਛੋਟਾ ਏ, ਇਹ ਸੰਸਾਰ ਦਾ ਜਿਹੜਾ ਮੇਲਾ ਏ ਭੀੜ ਹੈ, ਕਿਤੇ ਗਵਾਚ ਜਾਵੇਂਗਾ। ਉਹ ਕਹਿੰਦਾ ਨਹੀਂ ਮੈਂ ਜਾਣਾ ਏ। ਤੇ ਸਾਧ ਸੰਗਤ ਜੀ ਪਿਤਾ ਜੀ ਕਹਿਣ ਲੱਗੇ ਚੱਲ ਕੋਈ ਗੱਲ ਨਹੀਂ, ਇਹਨੂੰ ਭੇਜ ਦੇ। ਮਾਤਾ ਕਹਿਣ ਲੱਗੀ ਫਿਰ ਇੱਕ ਸ਼ਰਤ ਹੈ, ਮੈਂ ਤਾਂ ਭੇਜਣਾ ਜੇ ਆਪਣੇ ਬਾਪੂ ਦੀ ਉਂਗਲ ਫੜ ਕੇ ਰੱਖੇਗਾ। ਬੱਚਾ ਕਹਿਣ ਲੱਗਾ ਠੀਕ ਹੈ ਮਾਂ, ਮੈਂ ਵਾਅਦਾ ਕਰਦਾ ਮੈਂ ਬਾਪੂ ਦੀ ਉਂਗਲ ਘੁੱਟ ਕੇ ਫੜਾਂਗਾ। ਹੁਣ ਇੱਥੇ ਹਜ਼ੂਰ ਕਹਿੰਦੇ ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੇ। ਵੀ ਆਪਾਂ ਸਾਰਿਆਂ ਨੇ ਜਦੋਂ ਜਨਮ ਲੈਣਾ ਸੀ ਨਾ, ਮਾਤਾ ਦੇ ਪੇਟ 'ਚ ਨੌ ਮਹੀਨੇ ਰਹੇ ਆ, ਉੱਥੇ ਫਿਰ ਆਪਾਂ ਪੁੱਠੇ ਲੜਕੇ ਅਰਦਾਸ ਕੀਤੀ ਕਿ ਵਾਹਿਗੁਰੂ ਦੁਨੀਆ ਤੇ ਭੇਜ, ਮੈਂ ਵੀ ਇਸ ਮੇਲੇ ਨੂੰ ਵੇਖਾਂ।
ਤੇ ਆਪਣੀ ਲਿਵ ਲੱਗੀ ਸੀ, ਪਰਮੇਸ਼ਰ ਦੇ ਨਾਲ ਪਿਆਰ ਸੀ, ਤਾਂ ਕਰਕੇ ਹਜ਼ੂਰ ਕਹਿੰਦੇ ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਕਹਿੰਦੇ ਮਾਂ ਦੇ ਪੇਟ ਵਿੱਚ ਅੱਗ ਬਲਦੀ ਹੈ, ਜਠਰ ਅਗਨੀ। ਜਿਹੜਾ ਵੀ ਆਪਾਂ ਪ੍ਰਸ਼ਾਦਾ ਪਾਣੀ ਲੰਗਰ ਪਾਣੀ ਛਕਦੇ ਹਾਂ ਤੇ ਉਹ ਉਸੇ ਵਕਤ ਸਵਾਹ ਹੋ ਜਾਂਦਾ ਹੈ। ਪਰ ਨੌ ਮਹੀਨੇ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਨ, ਦਇਆ ਕਰਨ, ਆਪ ਸਾਰੀਆਂ ਸੰਗਤਾਂ ਜੁੜਿਓ। ਇੰਨੀ ਅੱਗ ਦੇ ਵਿੱਚ ਨੌ ਮਹੀਨੇ ਬੱਚੇ ਦਾ ਜਨਮ ਹੋਇਆ ਪੁਨਰ, ਉਹਨੂੰ ਇਸ ਅੱਗ ਨੇ ਛੋਹਿਆ ਤੱਕ ਨਹੀਂ, ਬਲਕਿ ਜੋ ਵੀ ਆਪਾਂ ਖਾਂਦੇ ਸਵਾਹ ਹੋ ਜਾਂਦਾ ਏ। ਉਸ ਅੱਗ ਦੇ ਵਿੱਚ ਉਸ ਵਾਹਿਗੁਰੂ ਨੇ ਨਹੀਂ ਬੱਚੇ ਨੂੰ ਕੁਝ ਹੋਣ ਤਾ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਬਾਰ ਬਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਹਜ਼ੂਰ ਨੇ ਉਸ ਅੱਗ ਦੇ ਵਿੱਚ ਇਕਾਂਤ ਵਿੱਚ ਜੁੜੀ ਹੋਈ ਆਤਮਾ ਨੇ ਆਰਾਧਨਾ ਕੀਤੀ। ਉਹ ਆਰਾਧਨਾ ਦੇ ਵਿੱਚ ਮਸਤ ਹੋਈ ਰਹੀ। ਪਰ ਜਿਸ ਵਕਤ ਜਨਮ ਹੋਇਆ ਫਿਰ ਤੇ ਹਜ਼ੂਰ ਗੁਰੂ ਅਮਰਦਾਸ ਮਹਾਰਾਜ ਫਿਰ ਕੀ ਕਹਿੰਦੇ ਐ? ਹਜ਼ੂਰ ਕਹਿੰਦੇ ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਲਿਵ ਛੁੜਕੀ ਲਗੀ ਤ੍ਰਿਸ਼ਨਾ, ਮਾਇਆ ਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਕਹਿ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ। ਹਜ਼ੂਰ ਫਰਮਾਂਦੇ, ਕਹਿੰਦੇ ਜਦੋਂ ਲਿਵ ਲੱਗੀ ਸੀ, ਇਕਾਂਤ ਦੇ ਵਿੱਚ ਜੁੜਿਆ ਹੋਇਆ ਸੀ, ਫਿਰ ਕੀ ਹੋਇਆ? ਪਰਮੇਸ਼ਰ ਨੇ ਇਹਦਾ ਜਨਮ ਜਿਹੜਾ ਉਹ ਕਰ ਦਿੱਤਾ। ਤੇ ਜਿਹੜੇ ਹੁਣ ਤੁਹਾਡੇ 'ਚ nitnem ਕਰਦੇ ਜਾਂ ਗੁਰਬਾਣੀ ਪੜ੍ਹਦੇ, ਉਹਨਾਂ ਨੂੰ ਸੌਖੀ ਸਮਝ ਆ ਜਾਣੀ। ਜਿਵੇਂ ਬਾਹਰਲੇ ਦੇਸ਼ ਜਾਈਏ, ਹੁਣ ਜਿਹਨੂੰ ਇੰਗਲਿਸ਼ ਆਉਂਦੀ ਉਹ ਉਸੇ ਵੇਲੇ ਸਾਰੀਆਂ ਗੱਲਾਂ ਕਰ ਲੈਂਦਾ, ਦੂਜਾ ਬੰਦਾ ਵਿਚਾਰਾ ਮੂੰਹ ਹੱਲੇ ਵੇਂਦਾ। ਇੱਦਾਂ ਹੀ gurbani katha kirtan ਜਿਹੜੇ ਤਾਂ ਥੋੜ੍ਹਾ ਬਹੁਤ ਹੱਥ ਪੈਰ ਮਾਰਦੇ ਆ, ਥੋੜ੍ਹਾ ਬਹੁਤ ਅੰਮ੍ਰਿਤ ਵੇਲੇ ਉੱਠਦੇ, ਉਹਨਾਂ ਦੀ ਪਕੜ 'ਚ ਆਉਣੀ ਕਥਾ। ਆਖੋ ਸਤਨਾਮ ਸ੍ਰੀ। ਦੂਸਰੇ ਦੇ ਨਹੀਂ, ਉਹ ਵਿਚਾਰਾ ਬਵੇਗਾ ਵੀ ਜਲ ਪਾਣੀ ਛਕ ਲਿਆ, ਉਹ ਉਹਦਾ ਧਿਆਨ ਨਹੀਂ ਜੁੜਦਾ। ਤੇ ਸਿਰ ਉਹ ਰੂਹਾਂ ਹਿਲਾਉਂਦੀਆਂ ਏ, ਸੁਣਦਾ ਵੀ ਉਹੀ ਹੈ। ਮੈਂ ਆ ਰਿਹਾ ਸੀ ਤੇ ਸਾਡੇ ਪ੍ਰਧਾਨ ਸਾਹਿਬ ਪਿਆ ਕਹਿੰਦੇ ਅਸੀਂ ਬੜਾ ਪਿਆਰ ਨਾਲ ਸੁਣਦੇ ਹਾਂ, ਅੱਜ ਬੜਾ ਸਾਨੂੰ ਲੱਗਾ ਵੀ ਤੁਸੀਂ, ਅਸੀਂ ਤੁਹਾਡੇ ਕੋਲ ਆਉਣਾ, ਤੁਸੀਂ ਸਾਡੇ ਕੋਲ ਆਏ। ਆਖੋ ਸਤਨਾਮ ਸ੍ਰੀ। ਵੇਖੋ ਸੁਣਨਾ, ਮੰਨਣਾ ਤੇ ਭਾਉਣਾ, ਤਿੰਨ ਸੱਸੇ ਗੁਰਮਤਿ ਦੇ ਸੁਣੋ, ਸਮਝੋ ਤੇ ਸਮਾ ਜਾਓ। ਜਿੰਨਾ ਚਿਰ ਆਪਾਂ ਸੁਣਦੇ ਨਹੀਂ, ਚਾਹੇ kirtan ਹੋਵੇ, ਕਥਾ ਗੁਰਬਾਣੀ, ਤੇ ਸਮਝ ਨਹੀਂ ਆਉਣੀ। ਧੰਨ ਮੇਰੇ ਸਤਿਗੁਰੂ ਮਹਾਰਾਜ ਕਿਰਪਾਲੂ ਕਿਰਪਾ ਕਰਦੇ। ਕਹਿੰਦੇ ਫਿਰ ਭਾਣਾ ਪਰਮੇਸ਼ਰ ਦਾ ਹੋਇਆ, ਜਨਮ ਹੋਇਆ, ਤੇ ਜਦੋਂ ਜਨਮ ਹੋ ਗਿਆ ਫਿਰ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਜਿਹੜੀ ਉਸ ਰੱਬ ਦੇ ਨਾਲ, ਭਗਵਾਨ ਦੇ ਨਾਲ, ਪਰਮੇਸ਼ਰ ਦੇ ਨਾਲ ਇਹਦਾ ਪਿਆਰ ਸੀ ਨਾ, ਉਹ ਪਿਆਰ ਫਿਰ ਟੁੱਟ ਗਿਆ। ਉਹ ਫਿਰ ਇਹੋ ਜਿਹੀ ਇੱਕ ਤ੍ਰਿਸ਼ਨਾ ਦੀ ਬਿਮਾਰੀ ਬੰਦੇ ਨੂੰ ਚਿੰਬੜਦੀ ਆ। ਤੇ ਜਦੋਂ ਫਿਰ ਪ੍ਰਾਣੀ ਨੂੰ ਸੱਦਾ ਆਇਆ, ਭਾਵ ਆਪਣਾ ਲੇਖਾ ਨਿਬੜ ਗਿਆ। ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ, ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਇਹ ਤਿੰਨ ਸੱਜਣਾ ਦੀ ਵਿਚਾਰ ਹੋਣੀ ਹੈ, ਧਿਆਨ ਦੇਣਾ ਆਪ ਜੀ ਜੁੜ ਕੇ ਜਿੰਨਾ ਸਮਾਂ ਹੈ ਆਪ ਜੀ ਦੇ ਪਿਆਰ ਵਿੱਚ ਆਪਾਂ ਬੈਠੇ, ਕਿਉਂਕਿ ਸਭ ਤੇ ਦਿਨ ਆਉਣਾ ਜੀ। ਅੱਜ ਆਪਾਂ ਆਏ ਆ, ਕੋਈ ਆਪਣੇ ਵੀ ਆਵੇਗਾ, ਇਹ ਤੇ ਇੱਕ ਸੰਸਾਰ ਦੀ ਖੇਡ ਹੈ। ਜਿਹੜੇ ਤੁਹਾਡੇ 'ਚ ਸੋਹਿਲਾ ਸਾਹਿਬ ਕੰਠ ਕਰ ਕੇ ਬੈਠੇ ਆ, ਆਪਾਂ ਰੋਜ਼ ਪੜ੍ਹਦੇ ਆ, ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਆਪਣੇ ਮਨ ਨੂੰ ਮਨਾਉਣਾ, ਜਿਵੇਂ ਇੱਕ ਬੱਚੇ ਨੂੰ ਮਾਂ ਮਨਾਉਂਦੀ ਨਾ ਵੀ ਪੁੱਤ ਵੇ ਤੂੰ ਮੇਰਾ ਸੋਹਣਾ ਪੁੱਤ ਹੈ, ਤੈਨੂੰ ਸੋਹਣਾ ਬਸਤਾ ਲੈ ਕੇ ਦੇਣਾ, ਤੈਨੂੰ ਸੋਹਣੇ ਕੱਪੜੇ ਲੈ ਕੇ ਦੇਣਾ ਏ। ਤੇ ਉਹ ਬੱਚਾ ਕਹਿੰਦਾ ਮਾਂ ਮੈਨੂੰ ਇੰਨਾ ਪਿਆਰ ਕਾਹਤੋਂ ਕਰਦੀ? ਕਹਿੰਦੀ ਤੈਨੂੰ ਸਕੂਲੇ ਭੇਜਣਾ, ਆਖੋ ਸਤਨਾਮ। ਫਿਰ ਉਹਨੂੰ ਪੈਸੇ ਵੀ ਦਿੰਦੀ ਹੈ, ਟਿਫਨ ਵੀ ਦਿੰਦੀ ਹੈ, ਮੱਥਾ ਵੀ ਚੁੰਮਦੀ ਹੈ ਵੀ ਕਿਤੇ ਪੜ੍ਹ ਜੇ। ਇੱਦਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਸੀਂ ਰੁਮਾਲਾ ਭੇਟ ਕਰਕੇ ਪਿਛਾਂਹ ਹੋ ਜਾਂਦੇ, ਪੜ੍ਹਦੇ ਨਹੀਂ। ਅਸੀਂ ਮੱਟੀਆਂ ਕਬਰਾਂ ਤੇ ਦੇਹ ਧਾਰੀਆਂ ਦੇ ਉੱਥੇ ਤੁਰੇ ਫਿਰਦੇ, ਪੜ੍ਹਦੇ ਨਹੀਂ। ਜਦੋਂ ਗੁਰਬਾਣੀ ਨੂੰ ਪਿਆਰ ਕਰਾਂਗੇ ਤੇ ਬਾਣੀ ਵੀ ਜਿਵੇਂ ਮਾਂ ਬੱਚੇ ਨੂੰ ਪਿਆਰ ਕਰਦੀ ਐਵੇਂ ਕਰਦੀ ਹੈ। ਹਜ਼ੂਰ ਦੀ ਬਾਣੀ ਕਹਿੰਦੀ ਹੈ, ਕਰੋ ਬੇਨੰਤੀ ਸੁਣੋ ਮੇਰੇ, ਆਪਣੇ ਮਨ ਨੂੰ ਮਨਾਓ। ਵੈਸੇ ਮੰਨਦਾ ਨਹੀਂ, ਬੜਾ ਬੇਈਮਾਨ ਹੈ। ਕਈ ਵਾਰੀ ਬੰਦਾ ਭੋਗ ਤੇ ਆ ਕੇ ਵੀ ਨਾ ਬਾਹਰ ਬੈਠਾ ਰਹਿੰਦਾ ਵੀ ਅੰਦਰ ਕੀ ਜਾਣਾ, ਆਖੋ ਸਤਨਾਮ। ਆਉਂਦਾ ਨਹੀਂ ਇਹ, ਚਾਹ ਪਾਣੀ ਪੀ ਕੇ ਨਾ ਕੁਰਸੀ ਤੇ ਬਹਿ ਜਾਊਗਾ ਵੀ ਕੀ ਕਰਨਾ ਅੰਦਰ, ਤੇ ਮਗਰ ਪ੍ਰਸ਼ਾਦਾ ਚ ਲੱਗ ਜਾਣਾ। ਤਾਂ ਕਰਕੇ ਮਨ ਬੇਈਮਾਨ ਹੈ ਵੀ ਕਿਤੇ ਦਸ ਮਿੰਟ ਭਾਈ ਸਾਹਿਬ ਹੁਣ ਕਹਿ ਰਹੇ ਸੀ ਵੀ ਸੰਗਤ ਆਊਗੀ, ਮੈਂ ਕਿਹਾ ਜੇ ਸੰਗਤ ਉਡੀਕਣ ਲੱਗ ਪਏ ਤੇ ਭਾਵੇਂ ਦੋ ਵੱਜ ਜਾਣ, ਆਖੋ ਸਤਨਾਮ। ਸੱਚੀ ਗੱਲ ਹੈ ਵੀ ਜੇ ਕਹੇ ਨਾ ਸਾਰੇ ਜਾਣੇ ਆ ਜਾਣਗੇ ਆਪਾਂ ਸੁਣਾਉਣਾ, ਇਹ ਇਹਨਾਂ ਨਹੀਂ ਆਉਣਾ। ਇਹਨਾਂ ਨੂੰ ਆਵਾਜ਼ ਸੁਣਦੀ ਪਈ ਆ, ਇਹਨਾਂ ਨੂੰ ਪਤਾ ਹੈ ਉਦੋਂ ਆਉਣਾ ਜਦੋਂ ਸਮਾਪਤੀ ਹੋ ਗਈ, ਵੀ ਬਹਿਣਾ ਨਾ ਪਵੇ, ਆਖੋ ਸਤਨਾਮ।
ਵੇਖੋ ਕਿੱਡਾ ਮਨ ਬੇਈਮਾਨ ਹੈ ਵੀ ਪਹਿਲਾਂ ਚਲੇ ਗਏ ਤੇ ਸੁਣਨਾ ਪੈਣਾ ਏ, ਬਹਿਣਾ ਪੈਣਾ ਏ, ਚੌਂਕੜਾ ਮਾਰਨਾ ਪੈਣਾ। ਚੌਂਕੜੇ ਦਾ ਅਰਥ ਕੀ ਹੈ ਜੀ? ਪਹਿਲਾਂ ਤਾਂ ਇਹ ਵੇਖੋ, ਆ ਜਿਹੜਾ ਆਪਾਂ ਲੱਤਾਂ ਇਕੱਠੀਆਂ ਕਰਕੇ ਬਹਿੰਦੇ, ਇਹਦਾ ਮਤਲਬ ਪਤਾ ਕੀ ਹੈ? ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਜਿਵੇਂ ਲੱਤਾਂ ਪਸਾਰੀਆਂ ਹੋਈਆਂ ਇਕੱਠੀਆਂ ਹੋ ਜਾਂਦੀਆਂ, ਭਾਵ ਕੀ ਚੌਂਕੜੇ ਦਾ ਅਰਥ ਹੈ ਪਸਾਰਾ ਇਕੱਠਾ ਕਰ ਲੈਣਾ। ਆਖੋ ਸਤਨਾਮ। ਲੱਤਾਂ ਪਸਾਰੀਆਂ ਤੇ ਪਸਾਰਾ ਏ, ਤੇ ਜਦੋਂ ਆਪਾਂ ਚੌਂਕੜਾ ਮਾਰ ਲੈਨੇ ਤੇ ਸਮਝ ਲਓ ਪਸਾਰਾ ਇਕੱਠਾ ਹੋ ਗਿਆ। ਗੁਰਦੁਆਰੇ ਆ ਕੇ ਚੌਂਕੜਾ ਮਾਰਨ ਦਾ ਮਤਲਬ ਇਹ ਵੇ ਕਿ ਬਾਹਰ ਦਾ ਪਸਾਰਾ ਜਿੰਨਾ ਵੀ ਚਿੰਤਾ, ਦੁੱਖ, ਕੰਮ ਕਾਜ, ਪੁੱਤ, ਧੀਆਂ, ਨੌਕਰੀ, ਜਦੋਂ ਤੂੰ ਗੁਰਦੁਆਰੇ ਆਉਣਾ ਏ ਤੇ ਇਹਨਾਂ ਸਾਰਿਆਂ ਨੂੰ ਬਾਹਰ ਛੱਡ ਕੇ ਆ ਜਿੱਥੇ ਜੋੜਾ ਲਾਇਆ। ਆਖੋ ਸਤਨਾਮ। ਜਿੱਥੇ ਜੁੱਤੀ ਲਾਤੀ ਇਹਨਾਂ ਨੂੰ ਲਾ ਦੇ ਪਰੇ। ਚੌਂਕੜਾ ਮਾਰਨ ਦਾ ਭਾਵ ਹੈ ਵੀ ਮੈਂ ਸਾਰਾ ਪਸਾਰਾ ਸੰਕੋਚ ਲਿਆ। ਚੌਂਕੜੇ ਤੋਂ ਯਾਦ।